ਅੱਜ ਪੰਜਾਬ ਰੋਡਵੇ ਤੇ ਪੀਆਰਟੀਸੀ ਦੇ ਸਮੂਹ ਗੇਟਾਂ ਤੇ ਗੇਟ ਰੈਲੀयां ਕੀਤੀਆਂ ਜਾ ਰਹੀਆਂ ਨੇ ਕਿਉਂਕਿ ਜਲੰਧਰ ਜਿਮਣੀ ਚੋਂਦੇ ਸਮੇਂ ਜਥੇਬੰਦੀ ਵੱਲੋਂ ਜਿਹੜੇ ਸੰਘਰਸ਼ ਐਲਾਨ ਕੀਤੇ ਗਏ ਸੀ ਮੁੱਖ ਮੰਤਰੀ ਪੰਜਾਬ ਵੱਲੋਂ ਉਥੇ ਮੀਟਿੰਗ ਕਰਕੇ ਸਾਡੇ ਨਾਲ ਸਾਡੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਨੂੰ ਜਾਇਜ਼ ਤੇ ਵਾਜਬ ਮੰਨਿਆ ਗਿਆ ਸੀ ਤੇ ਜਿਨ੍ਹਾਂ ਵੱਲੋਂ ਇੱਕ ਕਮੇਟੀ ਵੀ ਬਣਾਈ ਗਈ ਸੀ ਕਿ ਇਹਨਾਂ ਦੀਆਂ ਜਿਹੜੀਆਂ ਜਾਇਜ਼ ਤੇ ਵਾਜਬ ਮੰਗਾਂ ਇਹਨਾਂ ਨੂੰ ਲਾਗੂ ਕੀਤਾ ਜਾ ਪਰ ਸਰਕਾਰ ਤੇ ਮੈਨੇਜਮੈਂਟ ਲਗਾਤਾਰ ਉਹਨਾਂ ਮੰਗਾਂ ਨੂੰ ਲਾਗੂ ਕਰਨ ਤੋਂ ਭੱਜਦੀ ਆ ਰਹੀ ਹੈ ਮਜਬੂਰਾਂ ਦੁਬਾਰਾ ਜਿਹੜੀ ਆ ਗਈ ਸਾਨੂੰ ਸੰਘਰਸ਼ਾਂ ਦੇ ਰਾਹ ਤੇ ਤੁਰਨਾ ਪਿਆਗਾ ਤੇ ਅਸੀਂ ਗੇਟ ਲੀ ਲੀਆਂ ਤੇ ਜਲੰਧਰ ਵਿਖੇ ਕਨਵੈਨਸ਼ਨ ਤੇ ਪ੍ਰੈਸ ਕਨਫਰੈਂਸਾਂ ਤੇ ਇੱਕ ਹਰਤਾਲ ਦੀ ਜਿਹੜਾ ਹੈਗਾ ਉਹ ਐਲਾਨ ਕੀਤਾ ਹੈਗਾ ਸੋ ਇਹਦਾ ਸਾਰੀ ਜਿਹੜੀ ਜ਼ਿੰਮੇਵਾਰੀ ਆ ਕਿ ਉਹ ਪੰਜਾਬ ਸਰਕਾਰ ਦੀ ਹੋਊ ਜਦੋਂ ਮੁੱਖ ਮੰਤਰੀ ਪੰਜਾਬ ਤੱਕ ਨਾਲ ਮੀਟਿੰਗ ਹੋ ਜਾਂਦੀ ਆ ਟ੍ਰਾਂਸਪੋਰਟ ਮੰਤਰੀ ਪੰਜਾਬ ਨਾਲ ਮੀਟਿੰਗਾਂ ਹੁੰਦੀਆਂ ਨੇ ਸੈਕਟਰੀ ਟ੍ਰਾਂਸਪੋਰਟ ਨਾਲ ਮੀਟਿੰਗਾਂ ਹੁੰਦੀਆਂ ਨੇ ਪਰ ਉਹ ਮੀਟਿੰਗਾਂ ਜਿਹੜੀਆਂ ਨੇ ਉਹਨਾਂ 'ਚ ਹਰ ਮੀਟਿੰਗ 'ਚ ਮੈਨੇਜਮੈਂਟ ਵੱਲੋਂ ਤੇ ਸਰਕਾਰ ਵੱਲੋਂ ਮੰਨਿਆ ਜਾਂਦਾ ਕਿ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ ਪਰ ਲਾਗੂ ਕਰਨ ਤੋਂ ਲਗਾਤਾਰ ਪਿੱਦੇ ਆ ਰਹੇ ਨੇ ਸੋ ਮੇਰੀਆਂ ਮੀਟਿੰਗਾਂ ਨੇ ਸਾਡੇ ਲਈ ਦੇਖਤਾ ਹੀ ਰਹੀਆਂ ਜਦੋਂ ਉਹਨਾਂ 'ਚ ਕੋਈ ਛੱਟਾ ਨਿਕਲੇ ਕੀ ਤਰੀਕ ਨੂੰ ਅਸੀਂ ਮੁਕੰਮਲ ਪਨਬਸ ਪੀਆਰਟੀ ਦਾ ਚੱਕਾ ਜਾਮ ਕਰਕੇ ਤੇ 22 ਤਰੀਕ ਨੂੰ ਮੁੱਖ ਮੰਤਰੀ ਦੀ ਰੈਲਸ ਦੇ ਉੱਤੇ ਜਿਹੜਾ ਮੁਕੰਮਲ ਦਰਣਾ ਪੰਜਾਬ ਸਰਕਾਰ ਖਿਲਾਫ ਵਾਦੇ ਨਾ ਪੂਰੇ ਕਰਨ ਦਾ ਦੋਸ਼ ਲਾਉਂਦੇ ਸੂਬੇ ਦੇ ਸਤਾਈ ਬਸ ਡੀਪੂ ਵਿਖੇ ਗੇਟ ਰੈਲੀ ਕੀਤੀ ਗਈ ਇਸ ਦੌਰਾਨ ਲੁਧਿਆਣਾ ਬਸ ਸਟੈਂਡ ਵਿਖੇ ਗੇਟ ਰੈਲੀ ਦੌਰਾਨ ਪਨਬਸ ਪੀਆਰਟੀ ਸੀ ਕੰਟਰੈਕਟਰ ਵਰਕਰ ਯੂਨੀਅਨ ਨੇ ਪੰਜਾਬ ਸਰਕਾਰ ਨੂੰ ਜਮ ਕੇ ਨਿਸ਼ਾਨੇ ਤੇ ਲਿਆ ਅਤੇ ਇਸ ਮੌਕੇ ਮੁਲਾਜ਼ਮ ਆਗੂ ਨੇ ਕਿ ਉਹਨਾਂ ਦੀਆਂ ਜਥੇਬੰਦੀਆਂ ਵਕ ਵਕ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰਦੀ ਆ ਰਹੀ ਹੈ ਅਤੇ ਜਲੰਧਰ ਜ਼ਿਮਨੀ ਚੌਂ ਦੌਰਾਨ ਮੁੱਖ ਮੰਤਰੀ ਨੇ ਉਹਨਾਂ ਨੂੰ ਮੰਗਾਂ ਪੂਰੀ ਕਰਨ ਦਾ ਵਾਅਦਾ ਕੀਤਾ ਸੀ ਲੇਕਿਨ ਜਦੋਂ ਸਮਾਂ ਆਉਂਦਾ ਹੈ ਡਾਇਰੈਕਟਰ ਟਰਾਂਸਪੋਰਟ ਦੀ ਬਦਲੀ ਕਰ ਦਿੱਤੀ ਜਾਂਦੀ ਹੈ ਇਦੋਂ ਤੱਕ ਕਿ ਜਦੋਂ ਵੀ ਵਾਦਾ ਪੂਰਾ ਕਰਨ ਦਾ ਸਮਾਂ ਨੋ ਗੁਰਪ੍ਰੀਤ ਬੁਲਾਇਆ ਚਾ ਮੈਂ ਪਨਬਗ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਲੁਧਿਆਣਾ ਦੀਪੂ ਦਾ ਸੀਨੀਅਰ ਮੀਤ ਪ੍ਰਧਾਨ ਹਾਂ ਅੱਜ ਪੰਜਾਬ ਰੋਡਵੇ ਤੇ ਪੀਆਰਟੀਸੀ ਦੇ ਸਮੂਹ ਗੇਟਾਂ ਤੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਕਿਉਂਕਿ ਜਲੰਧਰ ਜਿਮਣੀ ਚੌਂ ਦੇ ਸਮੇਂ ਜਥੇਬੰਦੀ ਵੱਲੋਂ ਜਿਹੜੇ ਸੰਘਰਸ਼ ਲੈਣ ਕੀਤੇ ਗਏ ਸੀ ਮੁੱਖ ਮੰਤਰੀ ਪੰਜਾਬ ਵੱਲੋਂ ਉੱਥੇ ਮੀਟਿੰਗ ਕਰਕੇ ਸਾਡੇ ਨਾਲ ਸਾਡੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਨੂੰ ਜਾਇਜ਼ ਤੇ ਵਾਜਬ ਮੰਨਿਆ ਗਿਆ ਸੀ ਤੇ ਜਿਨ੍ਹਾਂ ਵੱਲੋਂ ਇੱਕ ਕਮੇਟੀ ਵੀ ਬਣਾਈ ਗਈ ਸੀ ਕਿ ਇਹਨਾਂ ਦੀ ਜਿਹੜੀਆਂ ਜਾਇਜ਼ ਤੇ ਵਾਜਬ ਮੰਗਾਂ ਨੇ ਇਹਨਾਂ ਨੂੰ ਲਾਗੂ ਕੀਤਾ ਜਾ ਪਰ ਸਰਕਾਰ ਤੇ ਮੈਨੇਜਮੈਂਟ ਲਗਾਤਾਰ ਉਹਨਾਂ ਮੰਗਾਂ ਨੂੰ ਲਾਗੂ ਕਰਨ ਤੋਂ ਭੱਜਦੀ ਆ ਰਹੀ ਸੋ ਮਜਬੂਰਾਂ ਦੁਬਾਰਾ ਜਿਹੜੀ ਆ ਗਈ ਸਾਨੂੰ ਸੰਘਰਸ਼ਾਂ ਦੇ ਰਾਹ ਤੇ ਤੁਰਨਾ ਪਿਆਗਾ ਤੇ ਅਸੀਂ ਗੇਟ ਰੈਲੀਆਂ ਤੇ ਜਲੰਧਰ ਵਿਖੇ ਕਨਵੈਨਸ਼ਨ ਤੇ ਪ੍ਰੈਸ ਕਨਫਰੈਂਸ ਤੇ ਇੱਕ ਹਰਤਾਲ ਦੀ ਜਿਹੜਾ ਹੈਗਾ ਉਹ ਐਲਾਨ ਕੀਤਾ ਹੈਗਾ ਸੋ ਇਹਦਾ ਸਾਰੀ ਜਿਹੜੀ ਜ਼ਿੰਮੇਵਾਰੀ ਹੈ ਕਿ ਉਹ ਪੰਜਾਬ ਸਰਕਾਰ ਦੀ ਹੋਣੀ ਹੈ ਪਹਿਲਾਂ ਜਿਹੜੀਆਂ ਮੀਟਿੰਗਾਂ ਰੱਖਿਆ ਉਹ ਬੇਸਿਕਾ ਨਿਕਲੀਆਂ ਤੁਹਾਡੇ ਸਾਹਮਣੇ ਬਿਲਕੁਲ ਦੇਖੋ ਮੁੱਖ ਮੰਤਰੀ ਪੰਜਾਬ ਤੱਕ ਨਾਲ ਮੀਟਿੰਗ ਹੋ ਜਾਂਦੀ ਆ ਟ੍ਰਾਂਸਪੋਰਟ ਮੰਤਰੀ ਪੰਜਾਬ ਨਾਲ ਮੀਟਿੰਗਾਂ ਹੁੰਦੀਆਂ ਨੇ ਸੈਕਟਰੀ ਟ੍ਰਾਂਸਪੋਰਟ ਨਾਲ ਮੀਟਿੰਗਾਂ ਹੁੰਦੀਆਂ ਨੇ ਪਰ ਉਹ ਮੀਟਿੰਗਾਂ ਜਿਹੜੀਆਂ ਨੇ ਉਹਨਾਂ 'ਚ ਹਰ ਮੀਟਿੰਗ 'ਚ ਮੈਨੇਜਮੈਂਟ ਵੱਲੋਂ ਤੇ ਸਰਕਾਰ ਵੱਲੋਂ ਮੰਨਿਆ ਜਾਂਦਾ ਕਿ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ ਪਰ ਲਾਗੂ ਕਰਨ ਤੋਂ ਲਗਾਤਾਰ ਪਾਈਦੇ ਆ ਰਹੇ ਨਹੀਂ ਸੌ ਮੀਟਿੰਗਾਂ ਨੇ ਸਾਡੇ ਲਈ ਬੇਸਿਕਾ ਹੀ ਰਹੀਆਂ ਜਦੋਂ ਉਹਨਾਂ 'ਚ ਕੋਈ ਸਿੱਟਾ ਨਿਕਲੇ ਹੀ ਨਹੀਂ ਤੇ ਹੁਣ ਤੁਹਾਡਾ ਕੀ ਆਗਾ ਦੇਖੋ ਅੱਜ ਗੇਟ ਵਾਲੀਆਂ ਕਰਕੇ ਅਸੀਂ ਮ ਵਾਲੋਂ ਇੱਕ ਐਲਾਨ ਕਰਦੇ ਆ ਕਿ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰ ਦਿੱਤਾ ਜਾਵੇ ਜੇਕਰ ਇਹ ਮੰਗਾਂ ਲਾਗੂ ਨਹੀਂ ਹੁੰਦੀਆਂ ਤਾਂ ਕਨਵੈਨਸ਼ਨ ਪ੍ਰੈਸ ਕਾਨਫਰੰਸ ਤੇ ਹਰਤਾਲ ਤੱਕ ਦੀ ਜਿਹੜੀ ਹੈਗੀ ਸਾਡੀ ਕਾਲ ਦਿੱਤੀ ਹੈ ਤੇ ਇੱਕ ਕਹਿੰਦੇ 21 ਦਿਨ ਨੂੰ ਪ੍ਰੋਗਰਾਮਲ ਬੰਦ ਕੀਤਾ ਜਾਏਗਾ ਦੇਖੋ ਅਸੀਂ ਤਾਂ ਮੈਨੇਜਮੈਂਟ ਨੂੰ ਬੜਾ ਲੰਬਾ ਸਮਾਂ ਦਿੱਤਾ ਹੈਗਾ ਤਕਰੀਬਨ ਡੇਢ ਮਹੀਨੇ ਦਾ ਸਮਾਂ ਦੇ ਦਿੱਤਾ ਜੇ ਉਸ ਡੇਢ ਮਹੀਨੇ ਦੇ ਦੌਰਾਨ ਸਰਕਾਰ ਸਾਡੀਆਂ ਮੰਗਾਂ ਨੂੰ ਮੰਨ ਲੈਂਦੀ ਆ ਤਾਂ ਅਸੀਂ ਬੰਦ ਵਾਲੇ ਪਾਸੇ ਕਿਉਂ ਜਾਵਾਂਗੇ ਪਰ ਜੇਕਰ ਸਰਕਾਰ ਸਾਡੀਆਂ ਮੰਗਾਂ ਨੂੰ ਨਹੀਂ ਮੰਨਦੀ ਤਾਂ ਮਜਬੂਰਨ ਸਾਨੂੰ ਹਰਤਾਲ ਕਰਨੀ ਪੈਣੀ ਇਹਦੇ ਨਾਲ ਕਿਤੇ ਪਬਲਿਕ ਤਾਂ ਹੋਏਗੀ ਜੇ ਤੁਸੀਂ ਵੇਖੋ ਅਸੀਂ ਪਿਛਲੇ ਲੰਬੇ ਸਮੇਂ ਤੋਂ तकरीबन 12 ਤੋਂ 15 ਸਾਲ ਸਾਨੂੰ ਹੋ ਗਏ ਨੇ ਇਹਨਾਂ ਅਦਾਰਿਆਂ ਦੇ ਵਿੱਚ ਬਹੁਤ ਹੀ ਘੱਟ ਤਨਖਾਹਾਂ ਤੇ ਤੇ ਲੰਬੇ ਸਮੇਂ ਤੋਂ ਡਿਊਟੀਆਂ ਕਰਦੇ ਆ ਰਹੇ ਆ ਸਾਡੇ ਕਈ ਸਾਥੀ ਐਕਸੀਡੈਂਟਾਂ ਦੇ ਵਿੱਚ ਜਾਨਾਂ ਗਵਾ ਗਏ ਨੇ ਕਈ ਨੌਕਰੀਆਂ ਛੱਡ ਕੇ ਚਲੇ ਗਏ ਅੱਕ ਕੇ ਤੇ ਕਈ ਸਾਥੀ ਜਿਹੜੇ ਨੇ ਉਹ ਕੱਚੇ ਹੀ ਰਿਟਾਇਰ ਹੋ ਗਏ ਨੇ ਸੋ ਅਸੀਂ ਵੀ ਬਹੁਤ ਵੱਡੀ ਜਿਹੜੀ ਇੱਕ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਆ ਸਾਡੇ ਪਰਿਵਾਰ ਜਿਹੜੇ ਨੇ ਉਹ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ ਸੋ ਜੇ ਪੰਜਾਬ ਸਰਕਾਰ ਚਾਹੁੰਦੀ ਆ ਕਿ ਆਮ ਲੋਕਾਂ ਨੂੰ ਇਹ ਪਰੇਸ਼ਾਨੀਆਂ ਨਾ ਹੋਣ ਤਾਂ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰ ਉੱਤੇ ਜਾਵੇ ਮੈਂ ਸ਼ਮਸ਼ੀਰ ਸਿੰਘ ਸੂਬਾ ਜਰਨਲ ਸਕੱਤਰ ਪੰਜਾਬ ਰੋਡਵੇ ਪੰਨਬਸ ਪੀਆਰਟੀਸੀ ਕੋਟਰੈਕਟਰ ਵਰਕਰ ਯੂਨੀਅਨ ਪੰਜਾਬ ਅੱਜ ਅਸੀਂ ਜਥੇਬੰਦੀ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਗੇਟ ਰਲੀਆਂ ਕਰਕੇ ਤੇ ਰੋਸ ਪ੍ਰਦਰਸ਼ਨ ਕਰ ਰਹੇ ਆ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਨੇ ਕਿ ਸਾਨੂੰ ਵਿਭਾਗਾਂ ਦੇ ਵਿੱਚ ਰੈਗੂਲਰ ਕੀਤਾ ਜਾਵੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ ਜਿਹੜੀਆਂ ਤਨਖਾਹਾਂ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆ ਬਰਾਬਰ ਪੱਕੇ ਮੁਲਾਜ਼ਮਾਂ ਦੇ ਉਹ ਤਨਖਾਹਾਂ ਦਿੱਤੀਆਂ ਜਾਣ ਵਿਭਾਗ ਚ ਨਵੀਆਂ ਬੱਸਾਂ ਪਾਈਆਂ ਜਾਂ ਜਿਹੜੀਆਂ ਮਾਰੂ ਕੰਡੀਸ਼ਨਾਂ ਲਾਈਆਂ ਮੁਲਾਜ਼ਮਾਂ ਤੇ ਰੱਦ ਕੀਤੀਆਂ ਜਾਂ ਸਰਵਿਸ ਰੂਲ ਬਣਾਏ ਜਾਂ ਤਾਂ ਕਿ ਮੁਲਾਜ਼ਮਾਂ ਨੂੰ ਆਪਣੀ ਨੌਕਰੀ ਦਾ ਜਿਹੜਾ ਉਹ ਬੈਨੀਫਿਟ ਲਾਭ ਮਿਲ ਸਕੇ ਪਰ ਲਗਾਤਾਰ ਸਰਕਾਰ ਵੱਲੋਂ ਲਾਰੇ ਲੱਪੇ ਕਮੇਟੀਆਂ ਬਣਾ ਕੇ ਸ਼ੋਸ਼ਣ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਜਿਹਨੂੰ ਅਸੀਂ ਨਕਾਰਦੇ ਹਾਂ ਅੱਜ ਫਿਰ ਤੋਂ ਆਪਣੇ ਸੰਘਰਸ਼ਾਂ ਨੂੰ ਸਟੈਂਡ ਕਰਦੇ ਹਾਂ ਸ਼ੁਰੂਆਤ ਕੀਤੀ ਹੈ ਪਹਿਲੀ ਗੇਟ ਰੈਲੀ ਦੀ ਆ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰ ਰਹੇ 25 ਤਰੀਕ ਨੂੰ ਉਸ ਤੋਂ ਬਾਅਦ 8 ਤਰੀਕ ਦੀ ਤਿਆਰੀ ਵਜੋਂ ਕਨਵੈਨਸ਼ਨ ਕਰ ਰਹੇ ਹਾਂ ਜਲੰਧਰ ਦੇ ਵਿੱਚ ਤੇ ਨਾਲ ਹੀ ਬੱਸ ਸਟੈਂਡ ਬੰਦ ਦੇ ਪ੍ਰੋ ਔਰ 21 ਤਰੀਕ ਨੂੰ ਅਸੀਂ ਮੁਕੰਮਲ ਪਨਬਸ ਪੀਆਰਡੀ ਦਾ ਚੱਕਾ ਜਾਮ ਕਰਕੇ ਤੇ 22 ਤਰੀਕ ਨੂੰ ਮੁੱਖ ਮੰਤਰੀ ਦੀ ਰੈਸ ਦੇ ਉੱਤੇ ਜਿਹੜਾ ਮੁਕੰਮਲ ਧਰਨਾ ਲੱਗੀ। ਸਰ ਜਿਵੇਂ ਪਹਿਲਾਂ ਵੀ ਤੁਹਾਡੇ ਵਾਲੇ ਕਈ ਵਾਰੀਆਂ ਮੀਟਿੰਗਾਂ ਕੀਤੀਆਂ ਗਈਆਂ ਉਹਨਾਂ ਦਾ ਕੋਈ ਸਿੱਟਾ ਨਹੀਂ ਨਿਕਲਿਆ ਜੀ। ਬਿਲਕੁਲ ਮੀਟਿੰਗਾਂ ਪਿਛਲੇ ਸਮੇਂ ਤੋਂ ਪਹਿਲਾਂ ਵੀ ਹੋਈਆਂ ਸਰਕਾਰਾਂ ਨੇ ਲਾਰੇ ਵੀ ਲਾਏ ਵਾਦੇ ਵੀ ਕੀਤੇ 9 ਫਰਵਰੀ ਨੂੰ ਸਾਡੀ ਟਰਾਂਸਪੋਰਟ ਮੰਤਰੀ ਦੀ ਮੀਟਿੰਗ ਰਹਿਣਮਈ ਦੇ ਏਡ ਮੀਟਿੰਗ ਹੋਈ ਸੀਗੀ ਜਿੱਦੇ ਜੇ ਕਮੇਟੀ ਗੱਠਿਤ ਕੀਤੀ ਗਈ ਸੀ ਵੀ ਗੱਜੇ ਮੁਲਾਜ਼ਮਾ ਨੂੰ ਪੱਕੇ ਕਰਨਾ ਠੇਕੇਦਾਰਾਂ ਨੂੰ ਬਾਹਰ ਕੱਢਣਾ ਕੰਡੀਸ਼ਨਾਂ ਖਤਮ ਕਰਨੀਆਂ ਸਰਵਿਸ ਰੂਲ ਲਾਗੂ ਕਰਨੇ ਇਹ ਸਾਰੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਹੋਈ ਇਹ ਉਹ ਸੋਨਿਆਂ ਵਾਲਾ ਆਪ ਕੋਈ ਦਿੱਕਤ ਹੈ ਕਿ ਉਹਦੇ ਨਿੱਕੀ ਕੰਮ ਬਿਲਕੁਲ ਅਸੀਂ ਮਾਫੀ ਚਾਹੁੰਦੇ ਹਾਂ ਕਿਉਂਕਿ ਆਮ ਪਬਲਿਕ ਸਾਡੇ ਪਰਿਵਾਰ ਨੇ ਤੇ ਉਹਨਾਂ ਦੇ ਨਾਲ ਹੀ ਸਾਡਾ ਵਿਭਾਗ ਚੱਲਦਾ ਵਾ ਤੋ ਅਸੀਂ ਅੱਜ 21 ਤਰੀਕ ਨੂੰ ਅਜੇ 1 ਮਹੀਨੇ ਤੋਂ ਜ਼ਿਆਦਾ ਸਮਾਂ ਪਿਆ। ਸੋ ਅਸੀਂ ਪਹਿਲਾਂ ਤੋਂ ਹੀ ਸਰਕਾਰ ਨੂੰ ਮੰਗ ਪੱਤਰ ਨੋਟਿਸ ਭੇਜਤਾ ਵਾ ਆਪਣਾ ਪ੍ਰੈਸ ਨੋਟ ਜਾਰੀ ਕਰਤਾ ਕਿ ਆ ਸਾਡੀਆਂ ਮੰਗਾਂ ਨੇ ਸਾਡੀਆਂ ਮੰਗਾਂ ਦਾ ਹੱਲ ਕਰਦੇ ਸਾਨੂੰ ਲੋੜ ਨਹੀਂ ਗਈ ਕਿ ਆਮ ਪਬਲਿਕ ਨੂੰ ਵੀ ਪਰੇਸ਼ਾਨ ਕਰੀਏ ਤੇ ਲੋਕਾਂ ਨੂੰ ਇਹੋ ਜਿਹਾ ਦਿੱਕਤਾਂ ਦਾ ਸਾਹਮਣਾ ਕਰਨਾ ਪਵੇ। ਪਰ ਸਰਕਾਰ ਵੱਲੋਂ ਸਾਡੀਆਂ ਮੰਗਾਂ ਨੂੰ ਜਦੋਂ ਨਜ਼ਰਅੰਦਾਜ਼ ਕੀਤਾ ਜਾਂਦਾ ਟਾਈਮ ਦੇ ਦੇ ਕੇ ਪਾਲਿਸੀਆਂ ਬਣਾ ਬਣਾ ਕੇ ਕਮੇਟੀਆਂ ਬਣਾ ਬਣਾ ਕੇ ਉਹਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਤਾਂ ਸਾਨੂੰ ਮਜਬੂਰ ਨਿਕੜਾ ਸੰਘਰਸ਼ਾਂ ਤੋਂ ਕਰਨਾ ਪੈਂਦਾ। ਜੇ ਤੁਹਾਡੀਆਂ ਮੰਗਾਂ ਨਹੀਂ ਬਣੀਆਂ ਜਾਂਦੀਆਂ ਫਿਰ ਨੈਕਸਟ ਸਟਾਪ ਵੀ ਹੋ ਜਾ ਕਰਤੇ ਆਪਣੇ ਲਗਾਤਾਰ ਸਾਡੇ ਜਿਹੜੇ ਐਕਸ਼ਨ ਚੱਲਣਗੇ 21 ਤਰੀਕ ਤੋਂ ਮੰਗਲ ਮੁਕੰਮਲ ਹੜਤਾਲ ਕਰਕੇ 22 ਤਰੀਕ ਤੋਂ ਮੁੱਖ ਮੰਤਰੀ ਦੀ ਰੈਸਟ ਤੇ ਧਰਨਾ ਦੇਵਾਂਗੇ ਕਿਉਂਕਿ ਮੁੱਖ ਮੰਤਰੀ ਨੇ ਪਿਛਲੇ ਦਿਨੀ 1 ਜੁਲਾਈ ਨੂੰ ਮੀਟਿੰਗ ਕਰਕੇ ਫਾਈਨਲ ਮੀਟਿੰਗ ਕਰਕੇ ਉਹਦੇ ਚ ਕਮੇਟੀ ਗਠਿਤ ਕੀਤੀ ਸੀ ਜਿਹਦੇ ਚ ਉਹਨਾਂ ਨੇ 1 ਮਹੀਨੇ ਦਾ ਸਮਾਂ ਲਿਆ ਸੀ ਸਿਰਫ ਜੁਲਾਈ ਦਾ ਵੀ ਜੁਲਾਈ ਦੇ ਵਿੱਚ ਤੁਹਾਡੀ ਜਿਹੜੀ ਆ ਪਾਲਿਸੀਆ ਬਣ ਕੇ ਲਾਗੂ ਹੋ ਜੂਗੀ ਤੁਹਾਡੇ ਮਲਾਜ਼ਮ ਨੂੰ ਰੈਗੂਲਰ ਕੀਤਾ ਜਾਊਗਾ ਪਰ ਉਹ ਜੁਲਾਈ ਦੀ ਬੀ ਅਗਸਤ ਅੱਜ ਸਤੰਬਰ ਵੀ ਨਿਕਲ ਜਾ ਰਿਹਾ ਤੇ ਕਿਸੇ ਵੀ ਮੁਲਾਜ਼ਮਤ ਇਹ ਜੇ ਪਾਲਿਸੀ ਲਾਗੂ ਨਹੀਂ ਕੀਤੀ ਤੇ ਨਾ ਸਰਕਾਰ ਦੇ ਕੋਲੇ ਨਾ ਟਾਈਮ ਹੀ ਅਗੇ ਅਸੀਂ ਮੀਟਿੰਗ ਕਰਕੇ ਮੁਲਾਜ਼ਮਾ ਨੂੰ ਉਹਨਾਂ ਦੇ ਹੱਕ ਦੇਣੇ ਆ ਹੋਰ ਆਸੇ ਪਾਸੇ ਦੇ ਕੰਮ ਸਰਕਾਰ ਕਰਦੀ ਨਜ਼ਰ ਆਉਂਦੀ ਆ ਪਰ ਮਲਾਜਮਾਂ ਨੂੰ ਲਗਾਤਾਰ ਨਜ਼ਰ ਅੰਦਾਜ਼ ਕਰਦੇ ਜਿਵੇਂ ਸਰਕਾਰ ਆਲੋ ਤੋਂ ਪਹਿਲਾਂ ਉਹਨਾਂ ਨੇ ਵਾਅਦਾ ਕੀਤਾ ਵੀ ਸਾਰੇ ਅੰਗਾਰੇ ਪੱਕੇ ਕੀਤੇ ਜਾਣਗੇ ਉਸ ਦਾ ਅਜੇ ਤੱਕ ਕੋਈ ਨਤੀਜਾ ਨਹੀਂ ਕਿਹਾ ਬਿਲਕੁਲ ਸਰਕਾਰ ਨੇ ਵਾਅਦੇ ਬੜੇ ਕੀਤੇ ਸੀ ਕਿਉਂਕਿ ਦਿੱਲੀ ਤੇ ਪੰਜਾਬ ਚ ਦੋ ਸਟੇਟਾਂ ਦੀ ਸਰਕਾਰ ਆ ਤੇ ਦੋ ਸਟੇਟਾਂ ਚ ਟ੍ਰਾਂਸਪੋਰਟ ਮਾਫੀਆ ਇੰਨੇ ਹੱਦ ਨਾਲੋਂ ਵੱਧ ਗਿਆ ਦਿੱਲੀ ਚ ਗੱਲ ਕਰੀਏ ਜਾਂ ਪੰਜਾਬ ਚ ਗੱਲ ਕਰੀਏ ਦੋਨਾਂ ਜਗ੍ਹਾ ਤੋਂ ਮਾਫੀਆ ਚੱਲਦਾ ਪੰਜਾਬ ਤੋਂ ਚੱਲਦਾ ਦਿੱਲੀ ਦਿੱਲੀ ਤੋਂ ਚੱਲਦਾ ਚਾਹੀਏ ਦੂਰ ਨਾ ਜਾਏ ਉਹ ਵੀ ਜ਼ਿਆਦਾ ਨਜਾਇਜ਼ ਮਾਫੀਆ ਚੱਲਦਾ ਜਾਂ ਪੱਕੇ ਕਰਨਾ ਉਹ ਸਾਰੀਆਂ ਗੱਲਾਂ ਜੇ ਨਜ਼ਰ ਅੰਦਾਜ਼ ਨਹੀਂ ਆਪਣਾ ਰੋਸ ਕਿਦਣਾ ਕਿਦੇ ਸਾਨੂੰ ਇਹ ਸ਼ੰਕਾ ਲੱਗਦੀ ਵੀ ਇਹ ਸਰਕਾਰ ਪਹਿਲੀਆਂ ਸਰਕਾਰਾਂ ਨਾਲੋਂ ਵੀ ਕਿਦਣਾ ਕਿਦੇ ਘਟੀਆਂ ਜਿਹੜੀ ਸਾਫ਼ ਤੋਂ ਹੋਰੀ